ਔਰ ਜ਼ਿਆਦਾ ਬਣਿਆ, ਇੱਥੇ ਲੋਕ ਸੇਵਾ ਆਉਂਦੇ ਆ ਔਰ ਮਨੋਕਾਮਨਾ ਪੂਰੀ ਹੁੰਦੀ ਆ। ਹਰ ਸੋਮਵਾਰ ਲੰਗਰ ਲੱਗਦਾ। ਜਿੰਨੇ ਵੀ ਇੱਥੇ ਸੇਵਾਦਾਰ ਆ, ਡਟ ਕੇ ਸੇਵਾ ਕਰਦੇ ਆ। ਦਰਸ਼ਨ ਜਿਹਨਾਂ ਉਹੀ ਪਾਉਂਦੇ ਆ ਜਿਨ੍ਹਾਂ ਦਾ ਕਾਰੋਬਾਰ ਸੈੱਟ ਹੁੰਦੇ ਆ, ਕੋਈ ਵੀ ਮਨੋਕਾਮਨਾ ਪੂਰੀ ਹੁੰਦੀ ਆ। ਔਰ ਮੁ- ਜਿਹੜਾ ਵੀ ਜਨਮ ਅਸ਼ਟਮੀ ਆ ਗਈ, ਸ਼ਿਵਰਾਤਰੀ ਆ ਗਈ, ਬਹੁਤ ਧੂਮਧਾਮ ਨਾਲ, ਦੀਵਾਲੀ ਵੀ ਧੂਮਧਾਮ ਨਾਲ ਇੱਥੇ ਮਨਾਈ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਤੁਹਾਡਾ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਲੁਧਿਆਣਾ ਦੇ ਦਰੇਸੀ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਭੋਲੇਨਾਥ ਦਾ ਮੰਦਿਰ ਦਿਖਾਊਂਗਾ, ਜਿਹਦੇ ਵਿੱਚ ਤਮਾਮ ਉਹ ਬੜੀ ਵਧੀਆ ਸਵਰੂਪ ਜਿਹਨੂੰ ਕਹਿ ਸਕਦੇ ਹਾਂ ਕਿ ਇਹ ਭੋਲੇਨਾਥ ਦਾ ਮੰਦਿਰ ਹੈ, ਜਿਸ ਦੇ ਵਿੱਚ ਬੜਾ ਵਧੀਆ ਭੋਲੇਨਾਥ ਦਾ ਸ਼ਿੰਗਾਰ ਕੀਤਾ ਹੋਇਆ, ਬੇਲ ਪੱਤਰਾਂ ਦੇ ਨਾਲ ਸ਼ਿੰਗਾਰ ਕਰਕੇ ਸ਼ਿਵਲਿੰਗ ਬੜਾ ਵਧੀਆ ਤਿਆਰ ਕੀਤਾ ਔਰ ਸਾਰੇ ਦੇਵੀ ਦੇਵਤੇ ਇਸ ਵਿੱਚ ਜਿਹੜੇ ਨੇ ਮੌਜੂਦ ਨੇ। ਲੇਕਿਨ ਉਸ ਤੋਂ ਬਾਅਦ ਜਿਹੜੇ ਜੋ ਪ੍ਰਧਾਨ ਸਾਹਿਬ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਕਹਿੰਦੇ ਨੇ ਕਿ ਇਸ ਮੰਦਿਰ ਦੇ ਵਿੱਚ ਲੋਕਾਂ ਦੀ ਜਿਹੜੀ ਬੜੀ ਮਨੋਕਾਮਨਾ ਜਿਹੜੀ ਆ ਬੜੀ ਪੂਰੀ ਹੁੰਦੀ ਆ। ਲੇਕਿਨ ਪ੍ਰਧਾਨ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਪ੍ਰਧਾਨ ਸਾਹਿਬ, ਕਿੰਨਾ ਪੁਰਾਣਾ ਮੰਦਿਰ ਆ ਤੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ?
ਇਹ ਦੋ ਹਜ਼ਾਰ ਚਾਰ ਤੋਂ ਬਣਿਆ ਔਰ ਜ਼ਿਆਦਾ ਬਣਿਆ। ਇੱਥੇ ਲੋਕ ਸੇਵਾ ਆਉਂਦੇ ਆ ਔਰ ਮਨੋਕਾਮਨਾ ਪੂਰੀ ਹੁੰਦੀ ਆ। ਜਿਹੜਾ ਵੀ ਆਂਦਾ, ਕੋਈ ਜੋ ਵੀ ਸੁੱਖ ਦਾ ਉਹਦਾ ਪੂਰਾ ਹੁੰਦਾ। ਕਿਸੇ ਦੇ ਆਸ ਔਲਾਦ ਜਿੱਦਾਂ ਵੀ ਬੱਚਾ ਨਹੀਂ ਹੁੰਦਾ, ਇੱਥੇ ਸੁੱਖ ਦੇ ਆ, ਉਹ ਵੀ ਹੁੰਦਾ। ਜੋ ਵੀ ਮਨੋਕਾਮਨਾ ਕਰ ਜਾਂਦੇ ਆ ਪੂਰੀ, ਇੱਥੇ ਪੂਰੀ ਹੁੰਦੀ ਆ, ਵੀ ਜੋ ਵੀ ਸੁੱਖ ਕੇ ਜਾਂਦੇ ਆ। ਇਸ ਕਰਕੇ ਵੀ ਇਹ ਮੰਦਿਰ ਜ਼ਿਆਦਾ ਚੱਲਦਾ, ਇਹ ਲੰਗਰ ਇੱਥੇ।
ਜਿਹੜਾ ਤੁਸੀਂ ਕਹਿ ਰਹੇ ਹੋ ਲੰਗਰ ਦੀ ਗੱਲ ਕਰ ਰਹੇ ਹੋ, ਲੰਗਰ ਮਤਲਬ ਤੁਸੀਂ ਹਰ ਸੋਮਵਾਰ ਲੱਗਦਾ ਜਾਂ ਕਿਸ ਤਰ੍ਹਾਂ ਹਰ ਸੰ-
ਹਰ ਸੋਮਵਾਰ ਲੰਗਰ ਲੱਗਦਾ। ਜਿੰਨੇ ਵੀ ਇੱਥੇ ਸੇਵਾਦਾਰ ਆ, ਡਟ ਕੇ ਸੇਵਾ ਕਰਦੇ ਆ। ਇਹ ਐਦਾਂ ਕਾਵੜ ਵੀ ਜਾਂਦੇ ਆ। ਆਏ ਸੋਮਵਾਰ ਲੰਗਰ ਹੁੰਦਾ, ਹਰ ਮੁੰਡੇ ਕਰਦੇ ਆ, ਜਿੱਦਾਂ ਵੀ ਯੋਗਦਾਨ ਕਰਦੇ ਆ ਵੀ ਇਕੱਠੇ ਕਰਕੇ ਆਪਣਾ ਸੋਮਵਾਰ ਦੇ ਸੋਮਵਾਰ ਲੰਗਰ ਹੁੰਦਾ। ਤੇ ਕਾਵੜ ਵੀ ਜਾਂਦੇ ਆ ਸਾਲ ਬਾਅਦ, ਆਏ ਸਾਲ ਕਾਵੜ ਲੈ ਕੇ ਜਾਂਦੇ।
ਸ਼ਿਵਰਾਤਰੀ ਨੂੰ ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹਿੰਦਾ, ਕਿਉਂਕਿ ਭੋਲੇਨਾਥ ਦੇ ਪੂਰੇ ਦੀਵਾਨੇ ਜਿਹੜੇ ਹੋ ਤੁਸੀਂ ਇਸ ਟਾਈਮ?
ਬਹੁਤ ਦੀਵਾਨੇ ਲੋਕ ਬ- ਦੂਰੋਂ ਦੂਰੋਂ ਆਉਂਦੇ ਆ ਇੱਥੇ ਦਰਸ਼ਨ ਪਾਉਣ ਵਾਸਤੇ। ਦਰਸ਼ਨ ਜਿਹਨਾਂ ਉਹੀ ਪਾਉਂਦੇ ਆ ਜਿਨ੍ਹਾਂ ਦਾ ਕਾਰੋਬਾਰ ਸੈੱਟ ਹੁੰਦੇ ਆ, ਕੋਈ ਵੀ ਮਨੋਕਾਮਨਾ ਪੂਰੀ ਹੁੰਦੀ ਆ। ਔਰ ਮੁ- ਜਿਹੜਾ ਵੀ ਜਨਮ ਅਸ਼ਟਮੀ ਆ ਗਈ, ਸ਼ਿਵਰਾਤਰੀ ਆ ਗਈ, ਬਹੁਤ ਧੂਮਧਾਮ ਨਾਲ, ਦੀਵਾਲੀ ਵੀ ਧੂਮਧਾਮ ਨਾਲ ਇੱਥੇ ਮਨਾਈ ਜਾਂਦੀ ਹੈ। ਸਮਝ ਗਏ? ਉਹ
ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ ਕਿ ਭੋਲੇਨਾਥ ਦੇ ਪੂਰੇ ਦੀਵਾਨੇ ਹੋ ਤੁਸੀਂ, ਸਾਰੇ ਸੇਵਾਦਾਰ ਹੋ, ਲੇਕਿਨ ਇਸ ਮੰਦਿਰ ਦੇ ਵਿੱਚ ਬੜੀ ਮਨੋਕਾਮਨਾ ਲੋਕਾਂ ਦੀ ਪੂਰੀ ਹੁੰਦੀ ਹੈ, ਲੇਕਿਨ ਅੱਜ ਸੋਮਵਾਰ ਕਹਿ ਰਹੇ, ਜਿਵੇਂ ਪ੍ਰਧਾਨ ਸਾਹਿਬ ਦਾ ਕਹਿਣਾ ਕਿ ਹਰ ਸੋਮਵਾਰ ਅਸੀਂ ਲੰਗਰ ਵੀ ਲਗਾਉਂਦੇ ਹਾਂ, ਲੇਕਿਨ ਇੱਥੋਂ ਕਾਵੜ ਵੀ ਲੈ ਕੇ ਜਾਂਦੇ ਹਾਂ।
ਕਾਵੜੀਏ ਹੀ ਆ ਅਸੀਂ ਸਾਰੇ। ਆ ਮੁੰਡੇ ਜਿੰਨੇ ਵੀ ਸਾਰੇ ਵਰਤਾਰੇ ਕਾਵੜੀਏ ਹੀ ਆ ਸਾਰੇ। ਇਹਨਾਂ ਇਹਨਾਂ ਦਾ ਬ- ਛੋਟਾ ਭਰਾ ਜਾਂਦਾ ਕਾਵੜ, ਸਾਡਾ ਪ੍ਰਧਾਨ ਉਹ ਆ। ਉਹ ਇਸ ਟਾਈਮ ਹੈ ਨਹੀਂ ਇੱਥੇ, ਮੌਜੂਦ ਨਹੀਂ ਹੈਗਾ, ਉਹ ਘਰੇ ਆ ਆਪਣੇ।
ਤਿਆਰੀ ਕਰ ਰਿਹਾ ਕਾਵੜ ਦੀ ਜਾਣ ਦੀ, ਅੱਠ ਤਰੀਕ ਨੂੰ ਜਾਣਾ ਉਹਨਾਂ ਨੇ। ਅਸੀਂ ਵੀ ਜਾਂਦੇ ਇਸ ਸਾਲ, ਆਪਾਂ ਜਾਵਾਂਗੇ ਨਹੀਂ, ਹਰ ਸਾਲ ਜਾਈਦਾ ਸੀ, ਸੱਤ ਅੱਠ ਸਾਲ ਸਾਨੂੰ ਹੁੰਦੇ ਗਏ ਨੂੰ ਹੋ ਗਏ ਆ, ਤੇ ਸਾਡੇ ਪ੍ਰਧਾਨ ਨੂੰ ਪੰਦਰਾਂ ਸਾਲ ਹੋ ਗਏ ਘੱਟੋ ਘੱਟ ਜਾਂਦੇ ਨੂੰ ਕਾਵੜ ਤੇ। ਇਸ ਵਾਰ ਅਸੀਂ ਨਹੀਂ ਜਾ ਸਕਦੇ ਹਾਂ, ਤਿੰਨ ਸਾਲ ਹੋ ਗਏ ਮੈਂ ਗਿਆ ਨਹੀਂ ਹੈਗਾ ਵਾ। ਜਾਣ ਦਾ ਤਮੰਨਾ ਦੀ ਮਹਾਂਦੇਵ ਦੀ ਨਹੀਂ ਇੱਛਾ ਹੈਗੀ, ਨਹੀਂ ਗਏ ਆਪਾਂ, ਨਹੀਂ ਜਾ ਸਕਦੇ ਜੀ। ਬਾਕੀ ਉਹਨਾਂ ਦੀ ਰਜ਼ਾ ਵਾ, ਬਾਕੀ ਇਹਨਾਂ ਨਾਲ ਅਸੀਂ ਗੱਲ ਕਰ ਸਕਦੇ ਹਾਂ।
ਕੀ ਕਹਿਣਾ ਚਾਹੋਗੇ? ਤੁਸੀਂ ਵੀ ਸਾਰੇ ਸੇਵਾਦਾਰ ਹੈਗੇ ਹੋ, ਨਾਲ ਮਤਲਬ ਜੁੜੇ ਹੋਏ ਉਹਨਾਂ ਦੇ ਨਾਲ।
ਬਹੁਤ ਆ ਜੀ, ਬਹੁਤ ਕਰਦੇ ਆ ਯੋਗਦਾਨ ਵਿਚਾਰੇ, ਹਰ ਸੋਮਵਾਰ ਦੇ ਸੋਮਵਾਰ ਬਹੁਤ ਯੋਗਦਾਨ ਦਿੰਦੇ ਆ ਮੰਦਰ ਦੇ ਪ੍ਰਤੀ, ਬਹੁਤ ਇਹਨਾਂ ਦੀ ਆਸਥਾ ਹੈਗੀ ਹੈ। ਆਹੀ ਕਹਿਣਾ ਚਾਹੂੰਗਾ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਪੂਰੇ ਨਾਲ ਪੂਰੇ ਸੇਵਾ ਨਿਭਾ ਰਹੇ ਹੋ ਇਹਨਾਂ ਦੇ ਨਾਲ, ਕਾਫੀ ਲੰਬੇ ਸਮੇਂ ਤੋਂ ਮੰਦਿਰ ਆ, ਦੱਸਿਆ ਜਾ ਰਿਹਾ ਕਿ ਇੱਥੇ ਹਰ ਇੱਕ ਲੋਕ ਦੀ ਜਿਹੜੀ ਮਨੋਕਾਮਨਾ ਹੁੰਦੀ ਹੈ।
ਹਾਂਜੀ ਭਾਈ, ਪ੍ਰਾਚੀਨ ਮੰਦਿਰ ਹੈ ਜੀ, ਜਿਹੜੀ ਮਨੋਕਾਮਨਾ ਪੂਰੀ ਹੁੰਦੀ ਆ, ਉਹ ਸਹੀ ਗੱਲਬਾਤ ਹੈ ਪ੍ਰਧਾਨ ਜੀ ਨੇ ਕਿਹਾ ਸੀ ਜਿਹੜੀ। ਬਾਕੀ ਅਸੀਂ ਹਰ ਸੋਮਵਾਰ ਭਾਈ ਸੇਵਾ ਕਰਦੇ ਇੱਥੇ, ਸੇਵਾ ਕਰਕੇ ਹੀ ਸਾਡਾ ਮਨ ਸ਼ਾਂਤ ਹੁੰਦਾ, ਬਿਨਾਂ ਸੇਵਾ ਤੋਂ ਸਾਡਾ ਦਿਲ ਹੀ ਨਹੀਂ ਲੱਗਦਾ। ਹਰ ਸੋਮਵਾਰ ਦੇ ਸੋਮਵਾਰ ਖੀਰ ਲਾਉਂਦੇ, ਡੇਢ ਸਾਲ ਹੋ ਚੱਲਿਆ ਖੀਰ ਲਗਾਉਂਦੇ ਨੂੰ।
ਡੇਢ ਸਾਲ ਹੋ ਗਿਆ ਤੁਹਾਨੂੰ ਖੀਰ ਦਾ ਲੰਗਰ ਲਗਾਤਾਰ ਹਰ ਸੋਮਵਾਰ ਲੱਗਦਾ, ਵਿੱਚ ਕੋਈ ਨਗਾ ਨਹੀਂ, ਲੇਕਿਨ ਮਨ ਦੇ ਵਿੱਚ ਸ਼ਰਧਾ ਹੈ।
ਹਾਂਜੀ, ਉਹ ਪਿੱਛੇ ਕਿ ਨਾ ਸਾਲ ਪੂਰਾ ਹੋਇਆ ਸੀ, ਵੱਡਾ ਫੰਕਸ਼ਨ ਕਰਾਇਆ ਸੀਗਾ ਭੋਲੇਨਾਥ ਦਾ, ਇੱਕ ਸਾਲ ਪੂਰਾ ਹੋ ਗਿਆ ਜੀ ਖੀਰ ਦੇ ਪ੍ਰਸ਼ਾਦ ਨੂੰ। ਅਸੀਂ ਵੱਡਾ ਫੰਕਸ਼ਨ ਬਹੁਤ ਵਧੀਆ ਆਪਣੇ ਦਿਲੋਂ ਸੇਵਾ ਲਾ ਕੇ ਕੀਤਾ। ਹੁਣ ਹਰ ਸਾਲ ਦੀ ਹਰ ਸਾਲ ਦੋ ਸਾਲ ਤਿੰਨ ਸਾਲ ਲਗਾਤਾਰ ਇੱਦਾਂ ਹੀ ਚੱਲੂਗਾ ਜੀ, ਇੱਦਾਂ ਹੀ ਸੇਵਾ ਲੱਗੂਗੀ।
ਲਾਸਟ ਤੁਹਾਡਾ ਕੀ ਅ, ਆਮ ਜਨਤਾ ਨੂੰ ਕੀ ਮੈਸੇਜ ਹੈਗਾ, ਕਿਉਂਕਿ ਇਹ ਮੰਦਿਰ ਬਹੁਤ ਪੁਰਾਣਾ ਦੱਸ ਰਹੇ ਹੋ ਜਿੱਦਾਂ?
ਅਸੀਂ ਆਮ ਜਨਤਾ ਨੂੰ ਵੀ ਇਹ ਕਹਿੰਦੇ ਆ ਵੀ ਆਓ, ਆਪਣਾ ਦਰਸ਼ਨ ਪਾਓ, ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ। ਹਰ ਜਿਹੜਾ ਵੀ ਆਂਦਾ ਸੁੱਖ ਦਾ ਵੀ ਮੇਰੀ ਮਨੋਕਾਮਨਾ ਪੂਰੀ ਹੋ ਜਾਏ, ਉਹਦੀ ਹੁੰਦੀ ਆ।
ਜੀ ਬਿਲਕੁਲ, ਪ੍ਰਧਾਨ ਸਾਹਿਬ ਸਰ ਨੂੰ ਮੌਜੂਦ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ, ਲੇਕਿਨ ਇਹ ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਚਾਰ ਤੋਂ ਜਿਹੜਾ ਆ ਮੰਦਿਰ ਇੱਥੇ ਬਣਾਇਆ ਗਿਆ, ਲੇਕਿਨ ਉਸ ਤੋਂ ਬਾਅਦ ਇੱਥੇ ਕਾਵੜ ਵੀ ਲੈ ਕੇ ਜਾਂਦੇ ਨੇ। ਲੇਕਿਨ ਹਰ ਸੋਮਵਾਰ ਜਿਹੜਾ ਮੈਂ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾਦਾ ਕਿ ਇਹ ਲੰਗਰ ਜਿਹੜਾ ਆ ਬੜੇ ਵਧੀਆ ਤ- ਤਰੀਕੇ ਦੇ ਨਾਲ ਸ਼ਰਧਾਲੂਆਂ ਨੂੰ ਜਿਹੜਾ ਛਕਾਇਆ ਜਾਂਦਾ। ਲੇਕਿਨ ਇੱਥੇ ਜੋ ਕਲੱਬ ਦੇ ਸੇਵਾਦਾਰ ਜਿੰਨੇ ਵੀ ਸਾਡੇ ਨਾਲ ਸੀ, ਬਿਲਕੁਲ ਮੌਜੂਦ ਸੀ, ਬੜੇ ਵਧੀਆ ਢੰਗ ਦੇ ਨਾਲ ਹਰ ਇੱਕ ਲਾਈਨ ਬਣਾ ਕੇ ਜਿਹੜਾ ਆ ਲੋਕਾਂ ਨੂੰ ਜਿਹੜਾ ਆ ਲੰਗਰ ਛਕਾਇਆ ਜਾਂਦਾ। ਲੇਕਿਨ ਇੱਥੇ ਤਮਾਮ ਉਹ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਵੀ ਕਰਾਂਗੇ, ਲੇਕਿਨ ਗੱਲਬਾਤ ਜ਼ਰੂਰ ਕੀਤੀ ਗਈ ਹੈ। ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਬਣੇ ਰਹੋ The Chirag News ਚੈਨਲ ਦੇ ਨਾਲ।